ਸਤਿਕਾਰਯੋਗ ਦਰਸ਼ਕੋ, ਤੁਸੀਂ ਦੇਖ ਰਹੇ ਹੋ RISING OF PUNJAB ਤੇ ਮੈਂ ਤੁਹਾਡਾ ਆਪਣਾ ਰੋਸ਼ਨ ਹਰਦਿਆਲਿਆਣਾ। ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਲੇਟੈਸਟ ਖਬਰਾਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਡੱਲੇਵਾਲਾ ਵਿਖੇ ਚੱਲ ਰਹੇ ਰੋਸ ਪ੍ਰਦਰਸ਼ਨ ਦੇ 8ਵੇਂ ਦਿਨ ਰਾਜ ਸਿੰਘ ਕੋਟੜਾ, ਬੋਹੜ ਸਿੰਘ ਰੁਪਈਆਂ ਵਾਲਾ ਅਤੇ ਅਭਿਮਨਿਊ ਕੁਹਾੜ ਆਦਿ ਨੇ ਬੋਲਦਿਆਂ ਦੱਸਿਆ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਪਿਛਲੇ 7 ਦਿਨਾਂ ਤੋਂ ਪਾਣੀ ਨਹੀਂ ਪੀਤਾ ਸੀ ਕਿ ਸਾਡੇ ਸਾਥੀਆਂ ਨੂੰ ਰਿਹਾ ਕਰੋ। ਰਾਜ ਸਿੰਘ ਕੋਟੜਾ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਧੋਖੇ ਨਾਲ ਕਿਸਾਨਾਂ ਨੂੰ ਮੀਟਿੰਗ ਤੇ ਗਿਆਂ ਨੂੰ ਗ੍ਰਿਫਤਾਰ ਕੀਤਾ ਅਤੇ ਬਾਅਦ ਦੇ ਵਿੱਚ ਮੋਰਚਿਆਂ ਨੂੰ ਤਹਿਸ ਨਹਿਸ ਕਰ ਦਿੱਤਾ। ਪੰਜਾਬ ਪੁਲਿਸ ਨੇ ਕਿਸਾਨਾਂ ਨੂੰ ਕੁੱਟਿਆ ਤੇ ਲੁੱਟਿਆ। ਕੀ ਕਿਹਾ ਇਹਨਾਂ ਆਗੂਆਂ ਨੇ, ਆਓ ਵੇਖਦੇ ਹਾਂ RISING OF PUNJAB ਦੀ ਇਹ ਵਿਸ਼ੇਸ਼ ਰਿਪੋਰਟ।
ਲੜਦੇ ਹਾਂ। ਪਰ ਇਸ ਮੋਰਚੇ ਦੇ 7 ਮੀਟਿੰਗਾਂ ਕੇਂਦਰ ਸਰਕਾਰ ਨਾਲ ਹੋਣੀਆਂ। ਸਾਡੀਆਂ 7 ਮੀਟਿੰਗਾਂ ਕੇਂਦਰ ਸਰਕਾਰ ਦੇ ਨਾਲ ਹੋਣੀਆਂ ਤੇ ਸੱਤੇ ਮੀਟਿੰਗਾਂ ਦੇ ਵਿੱਚ ਪੰਜਾਬ ਦੇ ਮੰਤਰੀ ਬੈਠਣੇ। ਬਹੁਤੀਆਂ ਮੀਟਿੰਗਾਂ ਦੇ ਵਿੱਚ ਮੁੱਖ ਮੰਤਰੀ ਆ ਬੈਠਦਾ ਰਿਹਾ। ਜਾਣੀ ਸਰਕਾਰ ਇਹ ਨਹੀਂ ਕਹਿ ਸਕਦੀ ਕਿ ਇਸ ਮੰਗਾਂ ਨਾਲ ਸਾਡਾ ਲਿੰਕ ਹੈ ਜਾਂ ਨਾ ਹੈ, ਜਾਂ ਸਾਨੂੰ ਜਾਣਕਾਰੀ ਹੈਗੀ ਕਿ ਨਹੀਂ ਹੈਗੀ। ਤੇ ਬਾਹਰ ਆ ਕੇ ਇਹੀ ਬੋਲਦੇ ਰਹੇ ਨੇ ਪੰਜਾਬ ਵਾਲੇ ਕਿ ਵੀ ਕੇਂਦਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਕਿਸਾਨਾਂ ਦੀਆਂ ਮੰਗਾਂ ਮੰਨਣ। ਪਰ ਉਹ ਮੀਟਿੰਗਾਂ ਦਾ ਕੀ ਰਿਜ਼ਲਟ ਰਿਹਾ, ਕੀ ਚਰਚਾ ਹੁੰਦੀ ਰਹੀ? ਤਿੰਨ ਮੀਟਿੰਗਾਂ ਤਾਂ ਇਹੋ ਜਿਹੀਆਂ ਸੀ ਜਿਹੜੀਆਂ MSP ਤੇ, ਕਿ ਕਾਨੂੰਨ ਬਣਾਉਣ 'ਚ ਕੀ ਦਿੱਕਤ ਹੈ ਕੇਂਦਰ ਨੂੰ, ਕਿੰਨੇ ਬਜਟ ਦੀ ਲੋੜ ਹੈ, ਕਿੰਨੇ ਸਮੇਂ ਦੀ ਲੋੜ ਹੈ, ਕਿਹੜੀਆਂ ਸਟੇਟਾਂ ਤੋਂ ਪੁੱਛਣਾ ਹੈ, ਤਾਂ ਇਹ ਸਾਰਿਆਂ ਤੇ ਚਰਚਾ ਹੁੰਦੀ ਰਹੀ ਹੈ। ਸਾਡੀਆਂ ਜਿਹੜੀਆਂ 11 ਮੰਗਾਂ ਨੇ, ਇਸ ਤਿੰਨ ਮੀਟਿੰਗਾਂ ਦੇ ਵਿੱਚ 11 ਮੰਗਾਂ ਤੇ ਚਰਚਾ ਨਹੀਂ ਹੋਈ। ਮੇਨ ਮੰਗ ਇਸ ਕਰਕੇ ਸੀ ਕਿ ਡੱਲੇਵਾਲ ਸਾਹਿਬ ਨੇ ਜਦੋਂ ਆਪਣੀਆਂ ਮੀਟਿੰਗਾਂ ਦਾ ਗੈਪ ਪੈ ਗਿਆ ਸੀ, ਸਰਕਾਰ ਪਿੱਛੇ ਹਟ ਗਈ, ਜਿੱਦੇ ਸਾਡਾ 21 ਫਰਵਰੀ ਨੂੰ।